ਅੱਜ ਵੀਰ ਨੂੰ ਮਿਲ ਕੇ ਬੜੀ ਖੁਸ਼ੀ ਹੋਈ ਹੈ। ਅੱਜ ਦੀਵਾਲੀ ਦਾ ਤਿਉਹਾਰ ਬੜਾ ਪਵਿੱਤਰ ਤਿਉਹਾਰ ਹੈ। ਇਸ ਤਿਉਹਾਰ ਦੇ ਨਾਲ ਜਾਣੀ ਕਿ ਸਾਰੇ ਧਰਮ ਜੁੜੇ ਹੋਏ ਆ। ਅਸੀਂ ਕੰਦੀ ਬਾਈ ਦੀ ਜਿੱਦਣ ਇੰਟਰਵਿਊ ਕਰਨ ਆਏ ਆ ਤੇ ਮੇਰੇ ਵੱਡੇ ਵੀਰ ਜਸਵਿੰਦਰ Rutba TV ਨੇ ਇੱਕ ਗੱਲ ਕਹੀ ਸੀ ਕਿ ਜਿਹੜੀ ਇਹ ਤੋਂ ਕਮਾਈ ਆਊਗੀ 30% ਤੇ ਇਸ ਹਿਸਾਬ ਦੇ ਨਾਲ ਤੇ ਮੈਂ ਕੰਦੀ ਨੂੰ ਦੇਊਂਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਜਿਹੜੇ ਮਿੱਤਰ ਚਾਹਣ ਵਾਲੇ ਸੀ ਕੰਦੀ ਨੂੰ, ਉਹਨਾਂ ਨੇ ਵੀਡੀਓ ਨੂੰ ਬਹੁਤ ਜ਼ਿਆਦਾ ਸ਼ੇਅਰ ਕੀਤਾ। ਕਮੈਂਟਾਂ ਦੇ ਵਿੱਚ ਲੋਕਾਂ ਨੇ ਕਿਹਾ ਵੀ ਜੇ 50% ਦੇ ਦਿਓ ਫਿਰ ਕੀ ਤੁਹਾਨੂੰ ਫਰਕ ਪੈ ਜੂ। ਫੁੱਲ ਚੜਾ ਤੇ ਬਾਈ ਕਹਿੰਦਾ ਕੋਈ ਗੱਲ ਨਹੀਂ, ਮੈਂ ਕਿਹਾ 30 ਹੈ, 50 ਤੋਂ ਵੀ ਸ਼ਾਇਦ ਮੈਂ ਵੱਧ ਦੇਵਾਂ। ਅੱਜ ਨਹੀਂ ਦੱਸ ਸਕਦੇ ਅਸੀਂ ਇਹਨਾਂ ਨੂੰ ਕਿੰਨੀ ਦੇ ਕੇ ਚੱਲੇ ਆ। ਅਸੀਂ ਆਪਦੇ ਜਿੰਨੇ ਆਏ ਸੀ ਤਨ ਮਨ ਦੇ ਵਿੱਚੋਂ ਇਹਨੇ ਖੁਸ਼ ਹੋ ਕੇ ਅੱਜ ਇਹਨਾਂ ਦੇ ਘਰ ਦੀਵਾਲੀ ਦੇ ਕੇ ਚੱਲੇ ਆ ਤੇ ਜਿਹੜੀ ਪੇਮੈਂਟ ਉਸ ਵੀਡੀਓ ਤੋਂ ਆਈ ਸੀ ਉਹ ਬਾਈ ਨੂੰ ਅੱਜ ਅਸੀਂ ਦੇ ਕੇ ਚੱਲੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ ਬਰਾੜ ਤੇ Rutba TV ਨਾਲ ਜੁੜੇ ਹੋ ਤੁਸੀਂ। ਮੇਰੇ ਨਾਲ ਮਸ਼ਹੂਰ ਗੀਤਕਾਰ ਬਾਈ ਹਰਚੰਦ ਕੰਦੀ, ਯਾਨੀ ਕਿ ਕੰਦੀ ਡੇਲਿਆਂ ਵਾਲੀ। ਅਸੀਂ ਝੋਨੇ ਦੇ ਸੀਜ਼ਨ ਵੇਲੇ ਜਦੋਂ ਝੋਨਾ ਲੱਗ ਰਿਹਾ ਸੀ ਉਦੋਂ ਭਰਾ ਦੀ ਇੰਟਰਵਿਊ ਕਰਕੇ ਗਏ ਸੀ। ਅਸੀਂ ਤਾਂ ਜਾਣਦੇ ਹਾਂ ਕਿ ਕਿੱਥੋਂ ਤੱਕ ਇਹਨਾਂ ਨੇ ਕਲਾਕਾਰਾਂ ਦੇ ਨਾਲ ਵਿਚਰੇ ਹੈ, ਕਿਹੜੇ-ਕਿਹੜੇ ਕਲਾਕਾਰਾਂ ਨੂੰ ਜਿਹੜਾ ਉਹ ਬਹੁਤ ਵੱਡੀ ਸਪੋਰਟ ਦੇ ਕੇ ਤੇ ਬਹੁਤ ਵੱਡੇ ਮੁਕਾਮ ਤੇ ਲੈ ਕੇ ਗਏ ਹੈ। ਤੇ ਰਾਜ ਬਰਾੜ ਸਾਹਿਬ ਹੋਰਾਂ ਦਾ ਗੀਤ ਜਿਹੜਾ ਉਹ ਬਹੁਤ ਮਕਬੂਲ ਹੋਇਆ ਸੀ, ਉੱਡੀ ਚੱਲ ਮੋਰਨੀ ਹੈ ਮੇਰਾ ਡਾਲੇ ਤੇ ਲਿਖਵਾਇਆ, ਟਰੱਕ ਡਰਾਈਵਰ ਵੀਰਾਂ ਦਾ ਗੀਤ ਸੀ, ਸਰਜੀਤ ਭੁੱਲਰ ਸਾਹਿਬ ਨੇ ਗੀਤ ਗਾਇਆ ਸੀ, ਮਤਲਬ ਵਧੀਆ ਮਕਬੂਲ ਗੀਤ ਹੋਏ ਸੀ। ਤੇ ਜਦੋਂ ਸਾਨੂੰ ਪਤਾ ਲੱਗਿਆ ਸੀ ਭਰਾ ਬਾਰੇ ਤਾਂ ਫਿਰ ਅਸੀਂ ਭਰਾ ਨੂੰ ਮਿਲ ਕੇ ਗਏ ਸੀ ਸਪੈਸ਼ਲੀ। ਸਾਡਾ ਫਰਜ਼ ਬਣਦਾ ਸੀਗਾ ਕਿ ਜਦੋਂ ਬਹੁਤ ਲੰਮਾ ਸਮਾਂ ਆਪਾਂ ਇਕੱਠੇ ਵਿਚਰੇ ਕੰਦੀ ਬਾਈ, ਹਨਾ, ਤੇ ਸਾਡਾ ਹੱਕ ਬਣਦਾ ਸੀ ਭਰਾ ਕੋਲੇ ਆਈਏ।
ਹਾਂਜੀ ਹਾਂਜੀ ਹਾਂਜੀ।
ਅਸੀਂ ਉਹ ਝੋਨਾ ਲਾਉਂਦਿਆਂ ਦੀ ਗੱਲਬਾਤ ਕਰਕੇ ਜਦੋਂ ਉਹ ਇੰਟਰਵਿਊ ਚਲਾਈ ਸੀ। ਸਤਿ ਸ਼੍ਰੀ ਅਕਾਲ ਬੀਬੀ, ਮਾਤਾ ਜੀ ਆ ਗਿਆ ਨਾਲ, ਕੰਦੀ ਬਾਈ ਦੇ ਮਾਤਾ ਜੀ, ਆਸ਼ੀਰਵਾਦ ਮਿਲ ਗਿਆ।
ਉਹ ਸਾਡੇ ਇੱਧਰ ਰਿਸ਼ਤੇਦਾਰ ਆਏ ਸੀ ਭੱਟੀ
ਠੀਕ ਹੈ ਮਾਤਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ ਯਾਰ। ਤੇ ਮੈਂ ਤੇ ਅਵਤਾਰ ਬਾਈ ਮੇਰੇ ਨਾਲ ਸੱਚ ਦੀ ਪੜਤਾਲ ਤੋਂ ਅਸੀਂ ਆਏ ਸੀ ਇਹਨਾਂ ਦੇ ਇੰਟਰਵਿਊ ਕਰਨ ਵਾਸਤੇ ਕਿ ਜਿਹੜੇ ਕਲਾ ਦੇ ਕਦਰਦਾਨ ਲੋਕਾਂ ਨੂੰ ਪਤਾ ਲੱਗੇ ਕਿ ਜਿਹੜੇ ਅਸਲੀ ਹੀਰੇ ਰੋਲਣੇ ਨਹੀਂ ਚਾਹੀਦੇ। ਤੇ ਕੰਦੀ ਬਾਈ ਦੀ ਇੰਟਰਵਿਊ ਅਸੀਂ ਉਦੋਂ ਝੋਨਾ ਲਾਉਂਦਿਆਂ ਵਿਚਾਰੇ ਨੂੰ ਉਦੋਂ ਮਤਲਬ ਟਾਈਮ ਦੇ ਵਿੱਚੋਂ ਟਾਈਮ ਕਢਵਾ ਕੇ ਅਸੀਂ ਇੰਟਰਵਿਊ ਚਲਾਈ ਸੀ। ਮੈਂ ਉਦੋਂ ਇੱਕ ਗੱਲ ਕੀਤੀ ਸੀ, ਮੈਂ ਇੱਕ ਵਾਅਦਾ ਕੀਤਾ ਸੀ ਇੰਟਰਵਿਊ ਚਲਾਉਣ ਲੱਗਿਆ ਕਿ ਜਦੋਂ ਤੁਸੀਂ ਇੰਟਰਵਿਊ ਨੂੰ ਦੇਖੋਗੇ, ਜਿੰਨਾ ਤੁਸੀਂ ਵੱਧ ਤੋਂ ਵੱਧ ਦੇਖੋਗੇ ਤਾਂ ਸਾਡੀ ਉਸ ਇੰਟਰਵਿਊ ਦੇ ਵਿੱਚੋਂ, ਸਾਡੇ ਉਸ YouTube ਦੀ ਕਮਾਈ ਦੇ ਵਿੱਚੋਂ ਜੋ ਵੀ ਆਊਗਾ, ਤੇ ਮੈਂ ਗੱਲ ਕੀਤੀ ਸੀ ਕਿ ਮੈਂ ਆਪਣੀ ਕਮਾਈ ਦੇ ਵਿੱਚੋਂ 30% ਹਿੱਸਾ ਕੰਦੀ ਬਾਈ ਨੂੰ, ਆਪਦੇ ਭਰਾ ਨੂੰ ਦੇ ਕੇ ਜਾਊਂਗਾ। ਤੇ ਮੈਨੂੰ ਬਹੁਤ ਸਾਰੇ ਮਿੱਤਰਾਂ ਨੇ ਲਿਖਿਆ ਸੀ ਕਿ ਬਾਈ ਯਾਰ ਤੈਨੂੰ ਕੀ ਫਰਕ ਪੈਣਾ, 30 ਨਹੀਂ ਤੂੰ 40 ਕਰ ਦੇ, ਤੂੰ 50 ਕਰ ਦੇ। ਤੇ ਮੈਂ ਉਸ ਗੱਲ ਨੂੰ ਵੀ ਜਿਹੜਾ ਉਹ ਖਿੜੇ ਮੱਥੇ ਪ੍ਰਵਾਨ ਕੀਤਾ ਕਿਉਂਕਿ ਕੰਦੀ ਭਰਾ ਸਾਡਾ। ਤੇ ਅੱਜ ਦੀਵਾਲੀ ਸ਼ੁਰੂ ਹੋ ਗਈ ਹੈ, ਸਹੀ ਮਾਇਨੇ ਚ ਅਸਲੀ ਦੀਵਾਲੀ ਕੱਲ੍ਹ ਨੂੰ ਹੈ, 21 ਅਕਤੂਬਰ ਨੂੰ। ਤੇ ਖੁਸ਼ੀਆਂ ਦੇ ਮੌਕੇ ਜਿਹੜਾ ਉਹ ਇਹੋ ਜਿਹੇ ਭਰਾਵਾਂ ਨੂੰ ਭੁੱਲਿਆ ਨਾ ਜਾਵੇ। ਇਸ ਕਰਕੇ ਮੈਂ ਤੇ ਕੈਮਰਾ ਚਲਾ ਰਹੇ ਮੇਰੇ ਭਰਾ ਬਾਈ ਅਵਤਾਰ ਸਿੰਘ ਤਾਰਾ ਸੱਚ ਦੀ ਪੜਤਾਲ ਤੋਂ, ਅੱਜ ਅਸੀਂ ਪਹੁੰਚੇ ਹਾਂ ਭਰਾ ਕੋਲੇ ਦੀਵਾਲੀ ਲੈ ਕੇ। ਇਹ ਦੀਵਾਲੀ ਬੱਚਿਆਂ ਵਾਸਤੇ। ਤੇ ਇਹ ਦੀਵਾਲੀ ਜਿਹੜਾ ਮੈਂ ਵਾਅਦਾ ਕੀਤਾ ਸੀ ਕਿ ਜੋ ਸਾਨੂੰ ਬਾਈ ਕੰਦੀ ਦੇ ਨਾਲ ਕੀਤੀ ਗੱਲਬਾਤ ਦੇ ਵਿੱਚੋਂ ਆਊਗਾ, ਮੈਂ ਫਿਰ ਦੁਹਰਾ ਦਿਆਂ ਕਿ ਮੈਂ ਕਿਹਾ ਸੀ 30%, ਤਾਂ ਬਹੁਤ ਸਾਰੇ ਦੋਸਤਾਂ ਨੇ ਦੇਸ਼ ਵਿਦੇਸ਼ ਚੋਂ ਲਿਖਿਆ ਸੀ 30 ਨਹੀਂ ਬਾਈ 40 ਕਰੋ, 40 ਨਹੀਂ 50 ਕਰੋ। ਹੁਣ ਮੈਂ ਨਾ ਆਖਾਂ ਕਿ 30 ਆ, ਨਾ ਆਖਾਂ 40, ਨਾ 50। ਅਸਲ ਅਸੀਂ ਆਪਣੇ ਭਰਾ ਦਾ ਮਾਣ ਤਾਣ ਕਰਨਾ ਹੈ। ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਭਰਾ ਨੂੰ ਦੀਵਾਲੀ ਦੇਣ ਆਏ ਹਾਂ। ਪ੍ਰਵਾਨ ਕਰੋ ਜੀ।
ਧੰਨਵਾਦ ਜੀ ਬਾਈ ਜੀ, ਤੁਸੀਂ ਪਹੁੰਚੇ ਹੈ ਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਤੁਸੀਂ ਮੈਨੂੰ ਪਹਿਲਾਂ ਵੀ ਤੁਸੀਂ ਮੈਨੂੰ ਯਾਦ ਕਰਿਆ, ਡਿੱਗੇ ਪਏ ਨੂੰ ਉਠਾਇਆ। ਅੱਜ ਤੁਸੀਂ ਫੇਰ ਦੀਵਾਲੀ ਮੌਕੇ ਮੈਨੂੰ ਦੀਵਾਲੀ ਦੀਆਂ ਮੁਬਾਰਕਾਂ ਦੇਣ ਆਏ ਆ ਔਰ ਮੇਰਾ ਜਿਹੜਾ ਮਾਣ ਸਤਿਕਾਰ ਤੁਸੀਂ ਕਰਿਆ, ਮੈਂ ਇਹ ਜ਼ਿੰਦਗੀ ਭਰ ਭੁੱਲ ਨਹੀਂ ਸਕਦਾ।
ਨਹੀਂ, ਡਿੱਗੇ ਨੂੰ ਉਠਾਇਆ ਆਖਿਆ ਕੰਦੀ ਨੇ ਮੈਨੂੰ, ਇਹ ਸ਼ਬਦ ਮੈਂ ਨਹੀਂ ਚਾਹੁੰਦਾ।
ਧੰਨਵਾਦ ਜੀ।
ਡਿੱਗਿਆਂ ਨੂੰ ਹਮੇਸ਼ਾ ਪ੍ਰਮਾਤਮਾ ਉਠਾਉਂਦਾ, ਸੱਚੇ ਪਾਤਸ਼ਾਹ ਅਕਾਲ ਪੁਰਖ ਸੱਚੇ ਪਾਤਸ਼ਾਹ ਵਾਹਿਗੁਰੂ ਉਠਾਉਂਦਾ। ਭਰਾ ਜਿਹੜੇ ਹੁੰਦੇ ਆ ਉਹ ਹੱਥ ਫੜਦੇ ਆ, ਉਹ ਮਤਲਬ ਇਹ ਕਹਿੰਦੇ ਕਿ ਤੈਨੂੰ ਅਸੀਂ ਨਾਲ ਲੈ ਕੇ ਚੱਲਾਂਗੇ। ਤੇ ਅਸੀਂ ਆਪਣੇ ਭਰਾ ਨੂੰ ਕਿਹਾ ਕਿ ਜਿੰਨੇ ਜੋਗੇ ਹੈਗੇ ਆ, ਜਦੋਂ ਜਦੋਂ ਜਿਵੇਂ ਜਿਵੇਂ ਸਮਾਂ ਹੋਊਗਾ ਵੀ ਕੰਦੀ ਅਸੀਂ ਤੇਰੇ ਨਾਲ ਖੜੇ ਆ। ਤੇ ਬਹੁਤ ਸਾਰੇ ਕਲਾਕਾਰ ਭਰਾ ਉਹ ਆਏ ਸੀ ਉਹ ਇੰਟਰਵਿਊ ਦੇਖਣ ਤੋਂ ਬਾਅਦ ਸਾਡੀ ਮੇਰੀ Rutba TV ਚੈਨਲ ਦੀ YouTube ਤੋਂ, ਤੇ ਜਿਨ੍ਹਾਂ ਨੇ ਆ ਕੇ ਕੰਦੀ ਨੂੰ ਕਿਹਾ ਸੀ ਕਿ ਕੰਦੀ ਸਾਨੂੰ ਤਾਂ ਉਹ ਇੰਟਰਵਿਊ ਦੇਖ ਕੇ, ਵੀਡੀਓ ਦੇਖ ਕੇ ਪਤਾ ਲੱਗਿਆ ਕਿ ਯਾਰ ਇੰਨਾ ਚੰਗਾ ਗੀਤਕਾਰ ਹੋ ਕੇ, ਇੰਨਾ ਵੱਡਾ ਨਾਂ ਬਣਾ ਕੇ ਤੂੰ ਤੇ ਆਰਥਿਕ ਪੱਖ ਤੋਂ ਇਸ ਹਾਲਾਤ ਦੇ ਵਿੱਚ ਹੈ। ਸੋ ਬੰਦਾ ਬੰਦੇ ਨੂੰ ਕੋਈ ਨਹੀਂ ਉਠਾ ਸਕਦਾ, ਬੰਦਾ ਬੰਦੇ ਦੇ ਨਾਲ ਖੜ ਸਕਦਾ, ਉਠਾਉਂਦਾ ਹਮੇਸ਼ਾ ਪ੍ਰਮਾਤਮਾ। ਤੇ ਮੈਂ ਕਹਿੰਦਾ ਕਿ ਅਕਾਲ ਪੁਰਖ ਸੱਚੇ ਪਾਤਸ਼ਾਹ ਵਾਹਿਗੁਰੂ ਅਰਦਾਸ ਕਰਦਾ ਕਿ ਸਾਡੇ ਕੰਦੀ ਵੀਰ ਦੀ ਇਹੋ ਜਿਹੀ ਬਾਂਹ ਫੜੇ ਕਿ ਸਾਨੂੰ ਪਤਾ ਲੱਗੇ ਕਿ ਹਾਂ ਇੱਕ ਵਾਰੀ ਫੇਰ ਸਾਡਾ ਭਰਾ ਜਿਹੜਾ ਉਹ ਬੁਲੰਦੀਆਂ ਤੇ ਹੈ। ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਭਰਾ, ਸਾਰੇ ਪਰਿਵਾਰ ਨੂੰ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਹਾਂ ਬਹੁਤ ਮੁਬਾਰਕਾਂ ਜੀ।
ਤੇ ਮੈਂ ਕੰਦੀ ਦੇ ਬੇਟੇ ਨੂੰ ਆਖੂ, ਪੁੱਤ 2 ਮਿੰਟ ਕੈਮਰਾ ਤੂੰ ਫੜ ਲੈ, ਮੈਂ ਅਵਤਾਰ ਬਾਈ ਨੂੰ ਵੀ ਦਿਖਾਊਂ, ਕਿਉਂਕਿ ਪਹਿਲੀ ਇੰਟਰਵਿਊ ਜਿਹੜੀ ਅਵਤਾਰ ਬਾਈ ਕਰਨ ਆਉਣ ਲੱਗੇ ਸੀ। ਅਵਤਾਰ ਬਾਈ, ਇੰਟਰਵਿਊ ਪਹਿਲਾਂ ਤੁਹਾਡਾ ਪ੍ਰੋਗਰਾਮ ਬਣਿਆ ਸੀ ਜਦੋਂ ਤੁਸੀਂ ਮੈਨੂੰ ਅਚਾਨਕ ਮੈਂ ਤੁਹਾਨੂੰ ਕਾਲ ਕੀਤੀ ਕਿ ਆਪਾਂ ਕਿਤੇ ਜਾਣਾ ਸੀ, ਤਾਂ ਤੁਸੀਂ ਕਿਹਾ ਵੀ ਮੈਂ ਇੱਕ ਵਾਰੀ ਕੰਦੀ ਦੀ ਇੰਟਰਵਿਊ ਕਰਨ ਚੱਲਿਆ।
ਜੀ ਜੀ। ਜੀ ਜੀ ਜੀ।
ਅੱਜ ਦੀਵਾਲੀ ਤੇ ਆਪਾਂ ਕੀ ਕਹਿਣਾ ਚਾਹੋਗੇ?
ਅੱਜ ਵੀਰ ਨੂੰ ਮਿਲ ਕੇ ਬੜੀ ਖੁਸ਼ੀ ਹੋਈ ਹੈ। ਅੱਜ ਦੀਵਾਲੀ ਦਾ ਤਿਉਹਾਰ ਬੜਾ ਪਵਿੱਤਰ ਤਿਉਹਾਰ ਹੈ। ਇਸ ਤਿਉਹਾਰ ਦੇ ਨਾਲ ਜਾਣੀ ਕਿ ਸਾਰੇ ਧਰਮ ਜੁੜੇ ਹੋਏ ਆ। ਅਸੀਂ ਕੰਦੀ ਬਾਈ ਦੀ ਜਿੱਦਣ ਇੰਟਰਵਿਊ ਕਰਨ ਆਏ ਆ ਤੇ ਮੇਰੇ ਵੱਡੇ ਵੀਰ ਜਸਵਿੰਦਰ Rutba TV ਨੇ ਇੱਕ ਗੱਲ ਕਹੀ ਸੀ ਕਿ ਜਿਹੜੀ ਇਹ ਤੋਂ ਕਮਾਈ ਆਊਗੀ 30% ਤੇ ਇਸ ਹਿਸਾਬ ਦੇ ਨਾਲ ਤੇ ਮੈਂ ਕੰਦੀ ਨੂੰ ਦੇਊਂਗਾ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਜਿਹੜੇ ਮਿੱਤਰ ਚਾਹਣ ਵਾਲੇ ਸੀ ਕੰਦੀ ਨੂੰ, ਉਹਨਾਂ ਨੇ ਵੀਡੀਓ ਨੂੰ ਬਹੁਤ ਜ਼ਿਆਦਾ ਸ਼ੇਅਰ ਕੀਤਾ। ਕਮੈਂਟਾਂ ਦੇ ਵਿੱਚ ਲੋਕਾਂ ਨੇ ਕਿਹਾ ਵੀ ਜੇ 50% ਦੇ ਦਿਓ ਫਿਰ ਕੀ ਤੁਹਾਨੂੰ ਫਰਕ ਪੈ ਜਾਊ। ਫੁੱਲ ਚੜ੍ਹਾ ਤੇ ਬਾਈ ਕਹਿੰਦਾ ਕੋਈ ਗੱਲ ਨਹੀਂ, ਮੈਂ ਕਿਹਾ 30 ਹੈ, 50 ਤੋਂ ਵੀ ਸ਼ਾਇਦ ਮੈਂ ਵੱਧ ਦੇਵਾਂ। ਅੱਜ ਨਹੀਂ ਦੱਸ ਸਕਦੇ ਅਸੀਂ ਇਹਨਾਂ ਨੂੰ ਕਿੰਨੀ ਦੇ ਕੇ ਚੱਲੇ ਹਾਂ। ਅਸੀਂ ਆਪਦੇ ਜਿੰਨੇ ਆਏ ਸੀ ਤਨ ਮਨ ਦੇ ਵਿੱਚੋਂ ਇਹਨੇ ਖੁਸ਼ ਹੋ ਕੇ ਅੱਜ ਇਹਨਾਂ ਦੇ ਘਰ ਦੀਵਾਲੀ ਦੇ ਕੇ ਚੱਲੇ ਹਾਂ। ਤੇ ਜਿਹੜੀ ਪੇਮੈਂਟ ਉਸ ਵੀਡੀਓ ਤੋਂ ਆਈ ਸੀ ਉਹ ਬਾਈ ਨੂੰ ਅੱਜ ਅਸੀਂ ਦੇ ਕੇ ਚੱਲੇ ਹਾਂ। ਪਰਿਵਾਰ ਦੇ ਨਾਲ ਮਿਲ ਕੇ ਬੜੀ ਖੁਸ਼ੀ ਹੋਈ, ਬਾਈ ਨਾਲ ਕੰਦੀ ਨਾਲ ਗੱਲਾਂ ਬਾਤਾਂ ਕਰਕੇ ਖੁਸ਼ੀ ਹੋਈ ਹੈ ਤੇ ਕੰਦੀ ਨਾਲ ਵੀ ਗੱਲਬਾਤ ਕਰਦੇ ਹਾਂ। ਕੰਦੀ, ਅੱਜ ਜੋ ਗੱਲ ਕਹੀ ਸੀ, ਆਮ ਤੌਰ ਤੇ ਤਾਂ ਗੱਲ ਕਹਿ ਜਾਂਦੇ ਬੰਦੇ, ਕਹਿੰਦੇ ਕਰਨੀ ਤੇ ਕਹਿਣੀ 'ਚ ਫਰਕ ਬੜਾ ਹੁੰਦਾ।
ਹਾਂਜੀ, ਹਾਂਜੀ ਹਾਂਜੀ।
ਬੰਦਾ ਕਹਿ ਜਾਂਦਾ, ਉਸ ਗੱਲ ਤੇ ਕੋਈ ਵਿਰਲਾ ਰਹਿੰਦਾ, ਪਰ ਅੱਜ ਜੋ ਗੱਲ ਬਾਈ ਕਹਿ ਕੇ ਗਿਆ ਸੀ, ਉਹ ਬਾਈ ਫਿਰ ਅੱਜ ਤੁਹਾਡੇ ਘਰੇ ਦੀਵਾਲੀ ਵੀ ਲੈ ਕੇ ਪਹੁੰਚਿਆ ਬੱਚਿਆਂ ਖਾਤਰ।
ਹਾਂਜੀ ਹਾਂਜੀ।
ਤੇ ਜੋ ਪੇਮੈਂਟ ਸੀ ਤੁਹਾਨੂੰ ਉਹ ਵੀ ਦੇ ਕੇ ਆਏ ਆ।
ਹਾਂਜੀ ਹਾਂਜੀ, ਹਾਂ ਹਾਂਜੀ।
ਕਿਵੇਂ, ਕਿੰਨੀ ਖੁਸ਼ੀ ਹੋਈ ਹੈ, ਕਿਸ ਤਰ੍ਹਾਂ ਲੱਗਦਾ?
ਬਹੁਤ ਹੀ ਮਾਣ ਸਤਿਕਾਰ ਵੱਧਦਾ ਜਿਹਦੇ ਨਾਲ ਵੀ ਜਿਹੜੀ ਚੈਨਲ 'ਤੇ ਕਈ ਬੰਦੇ ਨੇ ਐਂ ਵੀ ਕਿਹਾ ਸੀਗਾ ਵੀ ਕਹਿ ਜਾਂਦੇ ਮੁੜ ਕੇ ਆਉਂਦੇ ਨਹੀਂ, ਵੀ ਤਕਰੀਬਨ ਐਂ ਹੋ ਜਾਂਦਾ।
ਹੂੰ
ਪਰ ਨਹੀਂ, ਜਿਹੜਾ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀਗਾ, ਅੱਜ ਤੁਸੀਂ ਉਹਨੂੰ ਪੂਰਾ ਕੀਤਾ ਔਰ ਮੈਂ ਬਹੁਤ ਮਾਣ ਮਹਿਸੂਸ ਕਰਦਾ ਅਤੇ ਜੀ ਆਇਆਂ ਕਹਿੰਦਾ ਅਤੇ ਦੀਵਾਲੀ ਦੀਆਂ ਤੁਹਾਨੂੰ ਵੀ ਮੁਬਾਰਕ ਦਿੰਦਾ।
ਇੱਕ ਬੇਨਤੀ ਮੈਂ ਜ਼ਰੂਰ ਕਰੂੰਗਾ ਸਾਡੇ ਕਲਾਕਾਰ ਭਰਾਵਾਂ ਨੂੰ, ਸਾਡੇ ਸੰਗੀਤਕਾਰ, ਗੀਤਕਾਰ, ਮਤਲਬ ਕਿ ਸਾਡੀ ਮਿਊਜ਼ਿਕ ਇੰਡਸਟਰੀ ਦੇ ਜਿੰਨੇ ਭੈਣ ਭਰਾ ਹੈ, ਕੰਦੀ ਜਾਂ ਕੰਦੀ ਵਰਗੇ ਹੋਰ ਜਿਹੜੇ ਸਾਡੇ ਭਰਾ, ਸਾਡੀਆਂ ਭੈਣਾਂ ਜਿਹੜੇ ਕਲਾ ਨਾਲ ਜੁੜੇ ਹੋਏ ਹੈ, ਤੇ ਜਿਹੜੇ ਖਾਸ ਕਰ ਮੈਂ ਕਹਿੰਦਾ ਕਿ ਇਸ ਟਾਈਮ ਜਿਹੜੇ ਕੰਦੀ ਨਾਲ ਜੁੜੇ ਹੋਏ ਹੈ, ਜਿਨ੍ਹਾਂ ਦੇ ਨਾਲ ਹਰਚੰਦ ਕੰਦੀ ਨੇ ਆਪਣੀ ਤਕਰੀਬਨ ਸਾਰੀ ਜ਼ਿੰਦਗੀ ਲੰਘਾਤੀ, ਜਵਾਨੀ ਤੋਂ ਲੈ ਕੇ ਹੁਣ ਤੱਕ ਇਹਨਾਂ ਦੇ ਬੱਚੇ ਜਵਾਨ ਹੋ ਗਏ ਹੈ, ਤੇ ਦੀਵਾਲੀ ਤੇ ਕੰਦੀ ਨੂੰ ਯਾਦ ਜ਼ਰੂਰ ਕਰਿਓ। ਮੈਂ ਨੰਬਰ ਬੋਲ ਦਿੰਦਾ ਇੱਕ ਵਾਰੀ, ਕੰਦੀ ਬਾਈ ਤੋਂ ਨੰਬਰ ਬੁਲਾ ਦਿੰਦੇ ਆ। ਇੱਕ ਵਾਰੀ ਬਾਈ ਨੂੰ ਦੀਵਾਲੀ ਤੇ ਜ਼ਰੂਰ ਮਿਲਿਓ ਯਾਰ, ਠੀਕ ਹੈ, ਭਰਾ ਹੈ ਆਪਣਾ, ਅਸੀਂ ਮਿਲਦਾ ਹੈ, ਸਾਡਾ ਦਿਲ ਕਰਦਾ ਹੈ ਕਿ ਹਰ ਇੱਕ ਉਹ ਕਲਾਕਾਰ, ਹਰ ਇੱਕ ਉਹ ਗੀਤਕਾਰ, ਹਰ ਇੱਕ ਉਹ ਸੰਗੀਤਕਾਰ ਕੰਦੀ ਨੂੰ ਦੀਵਾਲੀ ਤੇ ਮਿਲੇ, ਜਿਹੜੇ ਕਲਾ ਦੇ ਕਦਰਦਾਨ ਹੈ, ਜਿਹੜੇ ਸੰਗੀਤ ਦੇ ਕਦਰਦਾਨ ਹੈ। ਕੰਦੀ ਬਾਈ, ਆਪਣਾ ਨੰਬਰ ਇੱਕ ਵਾਰੀ ਬੋਲ ਦਿਓ।
ਮੇਰਾ ਨੰਬਰ ਹੈ ਜੀ 79735 48477 ਜੀ।
79735 48477, 79735 48477 ਕੰਦੀ ਬਾਈ ਦਾ ਨੰਬਰ ਹੈ। ਇਹ ਤੇ ਚੱਲਦਾ ਗੂਗਲ ਪੇ ਵਗੈਰਾ ਵੀ।
ਹਾਂਜੀ ਹਾਂਜੀ।
ਦੇਖੋ ਕਈ ਵਾਰੀ ਕਦੋਂ ਜਿਵੇਂ ਕੱਲ ਨੂੰ ਦੀਵਾਲੀ ਹੈ, ਕੋਈ ਸੱਚ ਮੰਨ ਰਹੇ ਆ ਲੋਕ, ਪਰ ਨਹੀਂ, ਸਾਡੇ ਜਿੰਨੇ ਵੀ ਸਾਡੇ ਧਾਰਮਿਕ ਆਗੂ ਹੈ ਉਹਨਾਂ ਸਾਰਿਆਂ ਨੇ ਇਹ ਅਨਾਉਂਸ ਕਰਤਾ ਕਿ ਹਾਂ ਦੀਵਾਲੀ ਜਿਹੜੀ ਉਹ 21 ਅਕਤੂਬਰ ਦੀ ਹੀ ਹੈ, ਤੇ 21 ਅਕਤੂਬਰ ਨੂੰ ਹਿੰਦੂ, ਸਿੱਖ, ਮੁਸਲਮਾਨ ਸਾਰਾ ਭਾਈਚਾਰਾ ਜਿਹੜਾ ਉਹ ਕੱਲ ਨੂੰ 21 ਅਕਤੂਬਰ ਨੂੰ ਦੀਵਾਲੀ ਮਨਾਊਗਾ। ਤੇ ਕੱਲ ਦੀ ਦੀਵਾਲੀ ਮੈਂ ਕਹਿੰਦਾ ਕਿ ਜਿਹੜੇ ਕਲਾਕਾਰ ਕਦਰ ਕਰਦੇ ਆ ਕਲਾ ਦੀ, ਉਹ ਕੰਦੀ ਦੀ ਦੀਵਾਲੀ ਜਿਹੜੀ ਹੈ ਉਹ ਖੁਸ਼ੀਆਂ ਵਾਲੀ ਬਣਾ ਦਿਓ। ਬਹੁਤ ਧੰਨਵਾਦ
ਸਤਿ ਸ਼੍ਰੀ ਅਕਾਲ।
ਜਸਵਿੰਦਰ ਜੀ, ਇੱਕ ਮੈਂ ਗੱਲ ਇਹ ਕਹੂੰਗਾ, ਜਦੋਂ ਕੰਦੀ ਦੀ ਅਸੀਂ ਪਹਿਲਾਂ ਇੰਟਰਵਿਊ ਕਰੀ, ਝੋਨਾ ਲਾ ਰਿਹਾ ਸੀ ਬਾਈ, ਉਸ ਤੋਂ ਬਾਅਦ ਇਹਦੇ ਘਰ ਕਲਾਕਾਰ, ਗੀਤਕਾਰ ਜਿਹੜੇ ਇਹਦੇ ਸਾਥੀ ਸੀ, ਜਿਨ੍ਹਾਂ ਨੂੰ ਅੰਦਰੋਂ ਦਰਦ ਉੱਠਿਆ, ਉਹ ਇਹਨੂੰ ਮਿਲਣ ਆਏ।
ਜੀ।
ਘਰ ਦੇ ਹਾਲਾਤ ਵੇਖੇ, ਉਦੋਂ ਬਰਸਾਤਾਂ ਚੱਲ ਰਹੀਆਂ ਸੀ ਤੇ ਮਕਾਨ ਢਹਿ ਗਿਆ ਸੀ। ਕੰਦੀ ਨੂੰ ਕਾਫੀ ਲੋਕਾਂ ਦੇ ਕਮੈਂਟ ਆਏ ਕਿ ਕੰਦੀ ਤੇਰੇ ਨਾਲ ਆ, ਕਿਸੇ ਵੀ ਤਰ੍ਹਾਂ ਦੀ ਜੇ ਕੋਈ ਮਦਦ ਦੀ ਲੋੜ ਆ ਤੇ ਸਾਨੂੰ ਦੱਸ। ਕੋਈ ਦੱਸਦਾ ਨਹੀਂ ਹੁੰਦਾ, ਜਦੋਂ ਉਸੇ ਮਦਦ ਕਰਨੀ ਆ ਤੇ ਉਹਦੇ ਘਰ ਪਹੁੰਚਾ ਦਿਓ। ਇਹ ਦੱਸ ਕੇ ਕਰਾਈ ਤਾਂ ਬੜੀ ਕਰਾਈ ਮਦਦ, ਪਰ ਉਹਨਾਂ ਲੋਕਾਂ ਨੇ ਕਿਹਾ ਕਿ ਮਦਦ ਕਰਾਂਗੇ। ਬਹੁਤਿਆਂ ਨੇ ਕਮੈਂਟਾਂ 'ਚ ਵੀ ਕਿਹਾ, ਕਿਸੇ ਨੇ ਫੋਨ ਵੀ ਲਾਏ, ਤੇ ਪਰ ਮਦਦ ਕਰਨ ਲਈ ਵਿੱਚੋਂ ਜਿਹੜੇ ਪਹੁੰਚੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਪਰ ਜਿਨ੍ਹਾਂ ਨੇ ਕਿਹਾ ਸੀ ਉਹ ਥੋੜ੍ਹੀ ਥੋੜ੍ਹੀ ਮਦਦ ਜ਼ਰੂਰ ਕਰਨ। ਉਸ ਤੋਂ ਬਾਅਦ ਕੰਦੀ ਦਾ ਮੈਨੂੰ ਵੀ ਫੋਨ ਆਉਂਦਾ, ਬਾਈ ਮੈਨੂੰ ਫੋਨ ਤਾਂ ਬਹੁਤ ਆਈ ਜਾਂਦੇ ਆ, ਬਾਹਰੋਂ ਵੀ ਆਏ ਆ, ਹੋਰ ਮਿੱਤਰਾਂ ਦੋਸਤਾਂ ਦੇ ਵੀ ਆਏ ਆ, ਪਰ ਕਹਿੰਦੇ ਦੱਸ ਕੀ ਚਾਹੀਦਾ, ਦੱਸ ਕੀ ਚਾਹੀਦਾ, ਪਰ ਉਹ ਦੱਸ ਕੇ ਚੁੱਪ ਕਰ ਗਏ। ਉਸ ਤੋਂ ਬਾਅਦ ਉਹਨਾਂ ਦੇ ਫੋਨ ਆਉਣੇ ਬੰਦ ਹੋ ਗਏ। ਪਰ ਕੰਦੀ ਦੀ ਮਦਦ ਜ਼ਰੂਰ ਕਰੋ, ਗਰੀਬ ਪਰਿਵਾਰ ਚੋਂ ਬਹੁਤ ਵਧੀਆ ਗੀਤ ਲਿਖੇ ਆ, ਪਰਿਵਾਰ ਦੇ ਵਿੱਚ ਬੈਠ ਕੇ ਸੁਣਨ ਵਾਲੇ ਕੰਦੀ ਦੇ ਗੀਤ ਆ, ਜਿੰਨੇ ਤੱਕ ਹੁਣ ਵੀ ਕਲਾਕਾਰਾਂ ਨੇ ਗਏ ਆ। ਹੁਣ ਵੀ ਅੱਗੇ ਗੀਤ ਕਹਿੰਦਾ ਇਹੋ ਜਿਹੇ ਲਿਖੂੰਗਾ ਜਿਹੜੇ ਮੇਰੇ ਬੱਚੇ, ਮੇਰਾ ਪਰਿਵਾਰ, ਮੇਰੀਆਂ ਭੈਣਾਂ, ਮੇਰੀਆਂ ਧੀਆਂ ਇਹ ਗੀਤ ਸੁਣਨ। ਕੰਦੀ ਮਨ ਦੇ ਵਿੱਚ ਕਦੇ ਖਿਆਲ ਨਹੀਂ ਆਇਆ ਕਿ ਆਮ ਕਲਾਕਾਰ ਕਹਿ ਦਿੰਦੇ ਆ, ਕੰਦੀ ਮੈਨੂੰ ਇਹੋ ਜਿਹਾ ਗੀਤ ਲਿਖ ਕੇ ਦੇ ਭੜਕੀਲਾ ਹੋਵੇ, ਕਿ ਜਿਹੜੇ ਅੱਜ ਕੱਲ੍ਹ ਗੀਤ ਜ਼ਿਆਦਾ ਭੜਕੀਲੇ ਚੱਲਦੇ ਆ, ਸੱਭਿਆਚਾਰ ਗੀਤ ਲੋਕ ਪਸੰਦ ਘੱਟ ਕਰਦੇ ਆ।
ਹਾਂਜੀ।
ਕਲਾਕਾਰ ਨੇ ਕਿਸੇ ਨੇ ਡਿਮਾਂਡ ਕਰੀ ਆ ਤੇ ਤੂੰ ਪੈਸੇ ਚੱਕ ਕੰਦੀ ਸਾਨੂੰ ਗੀਤ ਲਿਖ ਕੇ ਦੇ? ਕਈ ਵਾਰ ਅੰਦਰ ਜ਼ਮੀਰ ਜਾਗਦੀ ਹੁੰਦੀ, ਯਾਰ ਮੈਂ ਗੀਤ ਨਹੀਂ ਲਿਖਣਾ ਇਹੋ ਜਿਹਾ, ਕੱਲ੍ਹ ਨੂੰ ਮੇਰੀ ਬੇਟੀ ਜਵਾਨ ਉਹ ਵੀ ਸੁਣੂਗੀ, ਕੱਲ੍ਹ ਮੇਰੀ ਨੂੰਹ ਆਊ ਉਹ ਵੀ ਸੁਣੂਗੀ ਤੇ ਮੈਨੂੰ ਉੱਥੇ ਨੀਵੀਂ ਪਾਉਣੀ ਪੈ ਜੀ।
ਨਹੀਂ, ਆਫਰ ਬਹੁਤ ਆਉਂਦੇ ਜੀ ਗੀਤਾਂ ਦੇ, ਪਰ ਮੈਂ ਨਹੀਂ ਲਿਖੇ ਗੀਤ।
ਹੂੰ ਹੂੰ
ਕਈ ਵਾਰੀ ਅਗਲਾ ਕਹਿੰਦਾ ਵਿਸ਼ੇ ਅਸੀਂ ਦੇ ਦਿੰਦੇ ਹਾਂ ਤੁਹਾਨੂੰ ਵੀ ਤੁਸੀਂ ਗਾਂਹ ਲਿਖ ਦਿਓ ਸਾਨੂੰ, ਪਰ ਮੈਂ ਕਿਹਾ ਵੀ ਨਹੀਂ, ਪੈਸੇ ਪਿੱਛੇ ਨਹੀਂ ਹੁੰਦੀ ਸਾਰੀ ਗੱਲ।
ਹੂੰ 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 ਹੂੰ
ਜੀ।
ਅਤੇ ਜਿਹੜਾ ਗੀਤ ਆਪਣੇ ਫੈਮਿਲੀ ਨਹੀਂ ਸੁਣ ਸਕਦੀ, ਪਰਿਵਾਰ ਦੇ ਵਿੱਚ ਬਹਿ ਕੇ ਸੁਣ ਨਹੀਂ ਸਕਦਾ ਬੰਦਾ,
ਹੂੰ
ਬਿਲਕੁਲ।
ਉਹ ਜੇ ਲਿਖਣ ਦਾ, ਅਤੇ ਮੈਂ ਇਹ ਵੀ ਕਹਿਣਾ ਵੀ ਉਹ 'ਚ ਗਾਉਣ ਦਾ ਵੀ ਕੀ ਫਾਇਦਾ।
ਹੂੰ
ਪਹਿਲੀ ਗੱਲ ਤਾਂ ਲਿਖਣ ਦਾ ਨਹੀਂ ਫਾਇਦਾ, ਅਤੇ ਜਿਹੜੇ ਉਹਦੇ ਗੀਤ ਦੀ ਡਿਮਾਂਡ ਕਰਦੇ ਜਾਂ ਕਹਿ ਕੇ ਕਹਿੰਦੇ ਵੀ ਆਹ ਲਿਖੋ, ਉਹਨਾਂ ਦੀ ਵੀ ਸੋਚ ਮਾੜੀ ਹੈ, ਚੰਗੀ ਨਹੀਂ।
ਹੂੰ ਹੂੰ। ਜਦੋਂ ਤੁਹਾਡੀ ਵੀਡੀਓ ਪਈ, ਆਪਾਂ ਇੰਟਰਵਿਊ ਕਰੀ ਤੁਹਾਡੀ, ਕਿੰਨੇ ਕੁ ਫੋਨ ਆਏ ਸੀ ਜਿਹੜੇ ਦੋਸਤ ਮਿੱਤਰ ਕਹਿ ਰਹੇ ਸੀ ਕੰਦੀ ਤੇਰੀ ਮਦਦ ਕਰਾਂਗੇ, ਉਹਦੇ ਵਿੱਚੋਂ ਕਿੰਨੇ ਕੁ ਪਹੁੰਚ ਗਏ ਤੇ ਕਿਹੜੀ ਤਾਂ ਹਾਂ ਫਾਹਾਂ ਹੀ ਹੁੰਦੀਆਂ?
ਨਹੀਂ ਪਹੁੰਚੇ ਜਿਹੜੇ ਮਤਲਬ ਮੇਰੇ ਮਿੱਤਰ ਪਿਆਰੇ ਪਹੁੰਚੇ, ਉਹ ਹਾਂ ਉਹ ਉਹਨਾਂ ਦੀਆਂ ਚਲੋ ਆਏ ਆ, ਤੁਸੀਂ ਵੀ ਮੌਕੇ 'ਤੇ ਉਹਨਾਂ ਨੂੰ ਮਤਲਬ ਟੈਲੀਕਾਸਟ ਕੀਤਾ, ਵੀਡੀਓ ਬਣਾਈਆਂ ਉਹਨਾਂ ਦੀਆਂ ਨਾ, ਉਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਕਿਹੜੇ ਕਿਹੜੇ ਆਏ ਆ।
ਚਲੋ ਉਹਨਾਂ ਦਾ ਤਾਂ ਅਸੀਂ ਵੀ ਧੰਨਵਾਦ ਕਰਿਆ, ਉਹ ਤਾਂ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ। ਹੂੰ ਹੂੰ
ਪਰ ਬਹੁਤ ਬੰਦਿਆਂ ਨੇ ਇਹ ਕਿਹਾ ਵੀ ਕੰਦੀ ਤੂੰ ਕੰਮ ਸ਼ੁਰੂ ਕਰ ਲੈ ਘਰ ਦਾ, ਵੀ ਅਸੀਂ ਤੇਰੀ ਮਦਦ ਕਰਾਂਗੇ।
ਹੂੰ ਹੂੰ
ਜੇ ਅਕਸਰ ਕੰਮ ਸ਼ੁਰੂ ਕਰਨਾ ਹੈ ਤੇ ਸ਼ੁਰੂ ਕਰਨ ਵਾਸਤੇ ਵੀ ਤਾਂ
ਹੂੰ
ਸ਼ੁਰੂ ਕਰਨ ਵਾਸਤੇ ਵੀ ਪੈਸੇ ਚਾਹੀਦੇ।
ਪੈਸੇ
ਹੂੰ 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 ਹੂੰ
ਬਿਲਕੁਲ ਸਹੀ ਹੈ।
ਜੇ ਹੁਣ ਮੈਂ ਕਹਾਂ ਵੀ 30-35 ਹਜ਼ਾਰ ਨਾਲ ਮੈਂ ਕੰਮ ਸ਼ੁਰੂ ਕਰ ਲਾਂ, ਉਹਦੇ ਨਾਲ ਤਾਂ ਹੁੰਦਾ ਨਹੀਂ।
ਹੂੰ ਹੂੰ ਜੀ
ਇਸ ਕਰਕੇ ਇਹ ਵੀ ਜੇ ਮਕਾਨ ਪਾਉਣਾ, ਅੱਜ ਕੱਲ੍ਹ ਮਹਿੰਗਾਈ ਹੈ, ਤੇ ਵੀ ਘੱਟੋ ਘੱਟ ਵੀ ਨਾ ਬਲਦਾ 4-5 ਲੱਖ ਰੁਪਇਆ ਬੰਦੇ ਕੋਲ ਹੋਵੇ,
ਹੂੰ
ਕੁਛ ਵੀ ਨਹੀਂ ਬਣਦਾ 4-5 ਲੱਖ ਦਾ, ਬਿਲਕੁਲ
ਫੇਰ ਮਕਾਨ ਬਣਦਾ, ਫੇਰ ਵੀ ਮਕਾਨ ਇੱਕ ਖੜ੍ਹਾ ਹੁੰਦਾ ਮਕਾਨ, ਯਾਨੀ ਕਿ ਕੰਪਲੀਟ ਨਹੀਂ ਹੁੰਦਾ।
ਖੜਾ ਹੁੰਦਾ ਬਿਲਕੁਲ।
ਜੀ ਜੀ। ਸਾਡੇ ਵੱਲੋਂ, ਸੱਚ ਦੀ ਪੜਤਾਲ ਵੱਲੋਂ, Rutba TV ਵੱਲੋਂ ਤੇ ਕੰਦੀ ਗੀਤਕਾਰ ਵੱਲੋਂ ਤੇ ਕੰਦੀ ਦੇ ਪਰਿਵਾਰ ਵੱਲੋਂ ਤੇ ਕੰਦੀ ਨੂੰ ਚਾਹੁਣ ਵਾਲਿਆਂ ਵੱਲੋਂ ਤੇ ਦੀਵਾਲੀ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਢੇਰ ਸਾਰੀਆਂ ਮੁਬਾਰਕਾਂ ਹੋਣ।
ਬਹੁਤ ਬਹੁਤ ਮੁਬਾਰਕ।
ਦੇਖਦੇ ਰਹੋ ਸੱਚ ਦੀ ਪੜਤਾਲ Rutba TV ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਆਇਆਂ ਨੂੰ ਜੀ, ਬਹੁਤ ਬਹੁਤ ਮੁਬਾਰਕ ਤੁਹਾਨੂੰ ਜੀ।
ਬਹੁਤ ਬਹੁਤ ਮੁਬਾਰਕਾਂ ਭਰਾ, ਬਹੁਤ ਬਹੁਤ ਮੁਬਾਰਕ।